ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਫਰਵਾਹੀ ਤੋਂ ਕਵਰ ਕਰਾਂਗੇ ਜੀ, ਨਜ਼ਦੀਕ ਬਰਨਾਲੇ ਦੇ ਪਿੰਡ ਆ ਗਿਆ ਇਹ। ਤੇ ਦੋ ਤੁਹਾਨੂੰ ਝੋਟੀਆਂ ਦਿਖਾ ਦਾਂਗੇ, ਇੱਕ ਸੂਈ ਸਵਾਈ ਆ, ਪਲੂਣ ਆ ਬਾਈ ਦਾ ਕਹਿਣਾ, ਤੇ ਇੱਕ ਹੈਗੀ ਤੀਜਾ ਸੂਆ। ਗੱਲਬਾਤ ਆਪਾਂ ਸਾਰੀ ਕਰਾ ਦਾਂਗੇ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ, ਅੱਗੇ ਦੀ ਜ਼ਿੰਮੇਵਾਰੀ ਤੁਹਾਡੀ ਹੈ ਜੀ, ਕਿਵੇਂ ਤੁਸੀਂ ਡੀਲ ਕਰਦੇ ਤੇ ਕਿਵੇਂ ਪਸ਼ੂ ਖਰੀਦਦੇ ਆ। ਗੱਲਬਾਤ ਸਾਰੀ ਬਾਈ ਨਾਲ ਕਰਾ ਦਿਆਂ, ਸਾਰੀ ਜਾਣਕਾਰੀ ਲੈ ਕੇ ਦੇ ਦਿਆਂਗੇ। ਤੇ ਇੱਕ ਸੂਈ ਸਵਾਈ ਤੇ ਇੱਕ ਗੱਭਣ ਝੋਟੀ ਤੁਹਾਨੂੰ ਦਿਖਾਵਾਂਗੇ। ਆ ਜਾਓ ਵੀਰੇ,
ਹਾਂਜੀ,
ਹੋਰ ਹੋ ਜਾਓ ਨੇੜੇ ਨੂੰ ਉਧਰ।
ਹੋਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਹਾਂਜੀ ਹਾਂ, ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ,
98722 99280, 98722 99280।
ਦੁਬਾਰਾ ਫੇਰ ਬੋਲੋ।
80।
99280। ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ ਨੂੰ ਖਾਸ ਬਰਨਾਲੇ ਦੇ ਨੇੜੇ ਦਾ ਹੀ ਆ ਹਨਾ, ਤੇ ਤਹਿਸੀਲ ਵੀ ਬਰਨਾਲੇ।
ਹਾਂ ਜੀ ਹਾਂ, ਹਾਂ ਜੀ, ਪਿੰਡ ਫਰਵਾਹੀ ਹੈ ਜੀ, ਬਰਨਾਲਾ ਜੀ। ਹਾਂਜੀ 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 ਹਾਂਜੀ
ਤੇ ਬਾਈ ਜੀ ਵਪਾਰ ਦਾ ਕੰਮ ਆਪਣਾ, ਵਪਾਰ ਦਾ ਕੰਮ ਆ, ਸਾਫ ਸੁਥਰਾ ਕੰਮ।
ਹਾਂਜੀ ਹਾਂਜੀ ਹਾਂਜੀ
ਤੇ ਆਪਣੇ ਘਰੋਂ ਆਪਣੀ ਵੀਡੀਓ ਹੈਗੀ ਪਹਿਲੀ ਹਨਾ, ਤੇ ਓਕੇ ਜੀ।
ਹਾਂਜੀ ਹਾਂ, ਪਹਿਲੀ ਵੀਡੀਓ ਹੈ ਜੀ।
ਤੇ ਅੱਜ ਜਾਨਵਰ ਕਿੰਨੇ ਦਿਖਾ ਰਹੇ ਆ ਜੀ?
ਹਾਂਜੀ, ਅੱਜ ਦੋ ਨੇ ਜੀ, ਇੱਕ ਆ ਸੂਈ ਹੋਈ ਹੈ ਝੋਟੀ ਪਹਿਲਣ ਆ, ਤੀਜੇ ਸੂਏ ਸੂਣਾ ਇਹਨੇ।
ਤੇ ਜਿਹੜੀ ਬਾਈ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਜੇਰ ਤੇ ਇਹਦੀ ਆ ਪਈ ਆ ਕੰਪਲੀਟ ਹਨਾ।
ਹਾਂਜੀ, ਇਹ ਸੂਏ ਦਾ ਮੰਨ ਕੇ ਚੱਲ 2.5 ਘੰਟੇ ਚ ਨਿਬੜ ਗਿਆ, 2.5 ਘੰਟਿਆਂ ਬਾਅਦ ਜੇਰ ਪੈ ਗਈ ਸੂ ਕੇ।
ਅੱਛਾ, ਜੇਰ ਪੈ ਗਈ, ਓਕੇ ਜੀ।
ਹਾਂਜੀ ਹਾਂਜੀ, ਇਹ 6 ਦੰਦ ਆ ਜੀ।
ਤੇ ਬਾਈ ਜੀ ਮੂੰਹੋਂ ਕਿਵੇਂ ਆ? 6 ਦੰਦ ਦਾ।
ਹਾਂਜੀ, ਜਮਾ ਇਹ ਥਣ ਚੈੱਕ ਕਰਵਾ ਦਿਓ ਜੀ, ਬਹੁਤ ਸਾਫ ਸੁਥਰੇ ਥਣ ਦੀ ਹੈ ਜੀ।
ਤੇ ਧਾਰਾਂ ਧੁਰਾਂ ਦੇ ਓਕੇ ਆ ਇਹ? ਓਕੇ, ਆ ਦੇਖੋ ਜੀ ਚੰਗੇ ਮੂੰਹੋਂ 4 ਦੰਦ ਆ ਜੀ, 6 ਦੰਦ, ਓਕੇ ਜੀ।
ਪਹਿਲਾਂ ਨੂੰ ਥਣ ਇਹੋ ਜਿਹਾ ਲੱਗਦਾ ਨਹੀਂ ਹੈਗਾ, ਗਾੜੀ ਪਸਾੜੀ ਬਰਾਬਰੀ ਹੈ। ਨਾ 6 ਦੰਦ ਆ ਜੀ। ਹਾਂਜੀ,
ਫੇਸ ਦੀ ਕੁਆਲਿਟੀ ਚੰਗੀ, ਕੱਦ ਕਾਠ ਚੰਗਾ। ਮਗਰ ਕੀ ਆ ਗਿਆ ਬਾਈ ਇਹਦੇ?
ਮਗਰ ਇਹਦੇ ਕੱਟਾ ਜੀ।
ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ। ਤੇ ਥਣ ਦੂਜੇ ਸੂਏ ਵਾਲਾ ਲੱਗਿਆ ਵਾ ਹਨਾ ਜਮਾਂ ਜੀ।
ਹਾਂਜੀ, ਹਾਂ ਦੂਜੇ ਸੂਏ ਵਾਲਾ ਜੀ। ਸਹੀ ਗੱਲ ਹੈ ਜੀ।
ਆਪਣੇ ਸਾਹਮਣੇ ਬੱਚਾ ਚੁੰਗੀ ਗਿਆ, ਕੋਈ ਇਹਨੂੰ ਹੈ ਹੀ ਨਹੀਂ ਇਹ ਜਿਹਾ ਵੀ ਮੈਂ ਸੂਈ ਆ ਜੀ।
ਹਾਂ ਜੀ ਹਾਂ, ਬਾਹਲੀ ਕੁੰਨੀ ਝੋਟੀ ਹੈ ਜੀ। ਹਾਂ ਜੀ,
ਤੇ ਕਿੰਨਾ ਕੁ ਵੀਰ ਐਤਕੀ ਦੁੱਧ ਕੱਢ ਦੂਗੇ?
ਐਰਕੀ ਭਲੂਣ 12 ਕਿਲੋ ਦਊ ਬਾਈ ਇਹ।
ਓਕੇ, ਜਾਇਜ਼ ਗੱਲਾਂ ਜਮਾਂ 12 ਕਿਲੋ ਨੇ ਦੁੱਧ ਦੇਣਾ ਹੀ ਦੇਣਾ।
ਹਾਂਜੀ ਹਾਂ, 12 ਕਿਲੋ ਇਹਨੂੰ ਕੋਈ ਬਾਹਲਾ ਨਹੀਂ ਹੋ ਸਕਦਾ, ਵੱਧ ਦੇ ਜਾਣੀ 12 ਕਹਿ ਕੇ ਦੇਵਾਂਗੇ ਆਪਾਂ।
ਓਕੇ ਜੀ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ ਇਹ।
ਹਾਂ ਹਾਂਜੀ ਹਾਂ
ਤੇ ਬਾਕੀ ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਦੇ ਉੱਪਰ ਲੱਗੇ ਹੋਏ ਆ।
ਹਾਂਜੀ
ਤੇ ਜੇਰ ਜੱਪਾ ਸਭ ਕੁਝ ਤੁਹਾਡੇ ਸਾਹਮਣੇ ਕੰਪਲੀਟ ਪਿਆ ਜੀ।
ਹਾਂਜੀ
ਤੇ ਦੁੱਧ ਇਹਨੇ ਚੰਗਾ ਪਾ ਦੇਣਾ।
ਹਾਂਜੀ,
ਆਹ ਦੇਖੋ ਥਣ ਲੇਵੇ ਦੀ ਪੂਰੀ ਸਾਫ ਆ। ਕਰੋ ਨੇੜ ਤੋਂ ਚੈੱਕ ਥਣ, ਠੀਕ ਆ ਜੀ। ਲੇਵਾ ਚੰਗਾ,
ਬੱਚੇ ਦਾ ਬਾਹਲਾ ਕਰਦੇ ਐ ਨਹੀਂ ਹੈਗਾ ਵੀ ਉਹ ਵੀ ਉੱਪਰ ਆਪਰਾ ਨਹੀਂ ਮੰਨਿਆ ਹੈਗਾ ਨੇ।
ਓਕੇ ਜੀ, ਜਮਾ ਹੀ ਨਹੀਂ ਹਨਾ, ਜਾਤ ਵਾਲੀ ਆ ਨਾ।
ਹਾਂ, ਜਾਤ ਵਾਲੀ ਆ ਪੂਰੀ, ਹਰਿਆਣੇ ਵਾਲੀ ਆ ਇਹ।
ਓਕੇ ਜੀ, ਓਕੇ ਜੀ, ਚੰਗੀ ਝੋਟੀਆਂ ਚੋਂ ਆ ਗਈ ਜੀ।
ਹਾਂਜੀ ਹਾਂ ਹਾਂਜੀ, ਬਾਕੀ ਧਾਰ ਧੂਰ ਬਹੁਤ ਸਾਫ ਆ ਝੋਟੀ ਦੀ।
ਬਾਕੀ ਦੀ ਗੱਲ ਕਰ ਲਿਓ ਬਾਈ ਨਾਲ ਸੰਪਰਕ। ਓਕੇ, ਆਹ ਦੇਖੋ ਵੀਰੋ, ਮੈਂ ਕਿਹਾ ਕੋਈ ਵਾਸਤਾ ਹੀ ਨਹੀਂ ਹਨਾ, ਜਿਵੇਂ ਪਹਿਲਣ ਝੋਟੀ ਸੂਈ ਆ, ਧਾਰਾਂ ਮਾਰੀ ਚਲੋ ਜਿਵੇਂ ਮਰਜੀ, ਦੂਜਾ ਜਿਵੇਂ ਮਾਰਦੇ ਯਾਰ, ਬੱਚਾ ਬੁੱਚਾ ਉਹੀ ਚੁੰਗੀ ਜਾਂਦਾ, ਕੋਈ ਪਰਵਾਹ ਹੀ ਨਹੀਂ ਹਨਾ ਵਿਚਾਰੀ ਨੂੰ।
ਨਾ ਜੀ, ਜਮੀ ਨਹੀਂ।
ਬਸ ਜੀ।
ਥਣ ਦੇਖੋ ਜੀ, ਅੱਗੇ ਪਿੱਛੇ ਗਾੜੀ ਪਸਾੜੀ ਝੋਟੀ ਦੀ ਬਹੁਤ ਚੰਗੀ ਆ, ਅਗਲੇ ਪਿੱਛੋਂ ਪਰਲੇ ਪਾਸੋਂ ਵੀ ਦਿਖਾ ਦਿਓ ਜੀ।
ਓਕੇ ਆ ਨਾ, ਚਾਰ ਚਪੇਰਿਓਂ ਕਰੋ ਇੱਧਰ ਨੂੰ।
ਹਾਂ, ਇਧਰੋਂ ਵੀ ਦਿਖਾ ਦਿਓ। ਫੜ।
ਬਾਕੀ ਦੀ ਗੱਲ ਜਿਉਂ ਜਿਉਂ ਖਾਣਾ ਪੀਣਾ ਮਹੀਨੇ 'ਚ ਪਹਿਲਣ ਝੋਟੀ ਦੁੱਧ ਤੇ ਆਉਂਦੀ ਹੈ ਜੀ।
ਦੇਖੋ ਜੀ।
ਕਿੱਥੋਂ ਤੱਕ ਲੇਵਾ ਪਿਆ ਹਨਾ।
ਹਾਂ ਜੀ ਹਾਂ, ਗਾੜੀ ਪਛਾੜੀ ਬਰਾਬਰ ਹੀ ਨਿਕਲ ਚੋਣ।
ਓਕੇ ਜੀ, ਤੇ ਪੈਸੇ ਕਿੰਨੇ ਬਾਈ?
ਪੈਸੇ ਇਹਦੇ ਬਸ ਹਾਂ ਵਾਲਾ ਰੇਟ ਹੈ ਜੀ, ਮੁੱਲ ਤਾਂ 1.5 ਕਰਾ ਲਓ, 45 ਕਰਾ ਲਓ, 40 ਦੀ ਦੇਵਾਂਗੇ।
ਓਕੇ, ਤੇ ਹੁਣ ਬਾਈ 2 ਨੰਬਰ ਝੋਟੀ
ਹਾਂਜੀ। ਇਹ ਸੂਣ ਵਾਲੀ ਹੈ ਜੀ, ਤੀਜੇ ਸੂਏ ਸੂਗੇ ਜੀ।
ਤੀਜੇ ਸੂਏ ਸੂਣਾ ਇਹਨੇ, ਖੋਲ ਲਓ ਇਹਨੂੰ ਵੀ ਤੋਰਾ ਕਰਾ ਦਈਏ ਚੈੱਕ।
ਹਾਂ ਹਾਂਜੀ, ਬਸ ਇਹ 2-4 ਦਿਨ ਦੀ ਤਿਆਰ ਹੈ ਜੀ ਸੂਣ ਦੇ ਬਸ, ਪੂਰੀ ਟੌਪ ਦੀ।
ਚੰਗੀ ਆ ਗਈ ਜੀ। ਕਿੰਨੇ ਕੁ ਦਿਨ ਬਾਕੀ ਹੈ ਜੀ? ਚੰਗੀ ਕੁਆਲਿਟੀ ਚ ਆ ਗਈ ਨਾ ਬਾਈ। ਓਕੇ, ਤੇ ਕਿੰਨਾ ਕੁ ਦੁੱਧ ਕੱਢਿਆ ਫਿਰ ਦੂਜੇ ਸੂਏ?
ਹਾਂਜੀ। ਦੂਜੇ ਸੂਏ ਮੈਂ ਮੈਨੂੰ ਮਾਲਕਾਂ ਨੇ 14 ਕਿਲੋ ਦੱਸਿਆ ਜੀ, ਐਰ ਕੀ ਤਾਂ 15 ਪਲੱਸ ਜਾਊ ਜੀ।
ਐਰ ਕੀ ਫਿਰ ਕਿੰਨਾ ਕੁ ਦੇ ਦੂ?
ਹਾਂ ਜੀ ਹਾਂ ਜੀ ਹਾਂ, ਥਣ ਲੇਵੇ ਦੀ ਬਹੁਤ ਸਾਫ਼ ਹੈ ਜੀ।
ਓਕੇ, 15 ਤੋਂ ਪਲੱਸ ਦੇਣ ਦਾ ਇਹਦਾ ਹੱਕ ਵੀ ਬਣਦਾਗਾ, ਕਿਉਂਕਿ ਜਿਵੇਂ ਇਹਦਾ ਥਣ ਲੇਵਾ ਚੰਗੇ ਥਣ ਹਵਾਨੇ ਦੀ, ਬਾਕੀ ਪਿਓਰ ਬਲੈਕ ਦੇ ਵਿੱਚ ਆ ਗਈ। ਆਹ ਦੇਖੋ ਜੀ, ਚੰਗੀ ਸਾਫ ਸੁਥਰੀ ਤੁਹਾਨੂੰ ਝੋਟੀ ਕਵਰ ਕਰਕੇ ਦਿੱਤੀ ਆ। ਬਾਕੀ ਓਰੀਜਨਲ ਤੀਜਾ ਸੂਆ। ਆਹ ਦੇਖੋ ਥਣ ਲੇਵਾ ਨੇੜ ਤੋਂ ਕਰੋ ਜੀ ਚੈੱਕ। ਤੇ ਵੀਰੇ ਥਣਾ ਥੁਣਾ ਦੀ ਓਕੇ ਇਹ ਜਮਾ?
ਜਮਾ ਜੀ ਜਮਾ।
ਓਕੇ, ਥਣਾ ਥੁਣਾ ਦੀ ਸਾਫ ਸੁਥਰੀ, ਬਾਕੀ ਗਿੱਠ ਪੈਂਦੀ ਆ ਚਾਰ ਚੁਫੇਰੇ ਹਨਾ।
ਹਾਂ ਜੀ ਹਾਂ ਜੀ,
ਚਾਰ ਚੁਫੇਰੇ ਆਪਾਂ ਤੁਹਾਨੂੰ ਦਿਖਾ ਕੇ ਫੇਰ ਕੈਮਰਾ ਬੰਦ ਕਰਾਂਗੇ ਜੀ।
ਦਿਖਾ ਦਿਓ ਜੀ।
ਲੇਵਾ ਲੂਆ ਬਹੁਤ ਚੰਗਾ ਹਨਾ।
ਅੱਗੇ ਬਾਕੀ ਤਾਂ ਨਾ ਸੂਣ ਲੱਗੇ ਨੇ ਹੋਰ ਬਹੁਤ ਪਿੱਛੇ ਤੱਕ ਲੈ ਜਾਣਾ।
ਓਕੇ, ਇਹਦੇ ਕਿੰਨੇ ਪੈਸੇ ਬਾਈ
ਇਹਦਾ ਜੀ ਰੇਟ 1.55 ਜੀ, ਮਾਨਤਾਨ ਕਰ ਦਾਂਗੇ ਜੀ, ਇਹ ਬਸ ਹਾਂ ਨਾ ਇਹ ਦੇਵਾਂਗੇ 1.45 ਦੀ।
ਮਾਨਤਾਨ ਵਿੱਚੋਂ? ਓਕੇ, ਚੰਗੀਆਂ ਝੋਟੀਆਂ ਚੋਂ ਆ ਗਈ ਹਨਾ।
ਹਾਂ ਜੀ ਹਾਂ ਜੀ ਹਾਂ ਜੀ।
1,45,000 ਚ ਤੁਹਾਡਾ ਇਹਦਾ ਮਾਨਤਾਨ ਹੋ ਜਾਣਾ।
ਤੇ ਇਹ ਸਾਈਡ ਤੋਂ ਦਿਖਾ ਦਿਓ ਜੀ ਝੋਟੀਆਂ ਮੂਹਰਲੇ ਪਿੱਛੇ ਅਗਾੜੀ ਪਛਾੜੀ ਇਹਦੀ। ਦੇਖੋ ਜੀ
ਬਾਕੀ ਯਾਰ ਹਨਾ ਇਹੋ ਜਿਹੇ ਲੇਵੇ ਥੋੜੇ ਲੱਗਦੇ ਹਨਾ।
ਹਾਂ ਹਾਂ ਜੀ ਹਾਂ, ਦੇਖੋ ਜੀ, ਐ ਬਰੀਕ ਬਹੁਤ ਆ, ਫਿਰ ਮੈਂ ਐ ਨਹੀਂ ਗੱਲ ਹੈਗੀ, ਉਸ ਵੀ ਜਮਾ ਵਾਈਟ ਐ ਕਾਲੀ ਪਈ ਜਮਾ।
ਬਰੀਕ ਬਹੁਤ ਆ, ਕੋਈ ਨਵਾਈ ਨਹੀਂ ਧਵਾਈ ਨਹੀਂ ਠੰਡ ਦਾ ਕਰਕੇ। ਚੰਗੀ ਹੈ ਜੀ। 1,55,000 ਬਾਈ।
ਹਾਂਜੀ,
ਤੇ ਪਲੂਣ ਝੋਟੀ ਨੂੰ ਕੋਈ ਬਾਤ ਤਾਂ ਨਹੀਂ ਹਨਾ ਦੇ ਬੱਚਾ ਉਹਨੇ।
ਦੇਖ ਲੈ ਜਿਵੇਂ ਮਰਜ਼ੀ ਚੁੰਗੀ ਜਾਵੇ ਜੀ।
ਓਕੇ ਜੀ, ਤੇ ਬਾਕੀ ਦੀ ਜੇਰ ਉਹਦੀ ਕੰਪਲੀਟ ਆ ਪਈ ਹੈ।
ਹਾਂ ਹਾਂ, 98722 99280।
ਤੇ ਨੰਬਰ ਬਾਈ ਫੇਰ ਬੋਲ ਦੇ। 99280, ਪਿੰਡ ਫਰਵਾਹੀ ਹੈ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ। ਦੋ ਝੋਟੀਆਂ ਹੀ ਦੋਨੇ ਤੁਹਾਨੂੰ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।